ਪੇਸ਼ ਕਰਨ ਜਾ ਰਿਹਾ, ਜਰਾ ਗੌਰ ਫਰਮਾਇਓ। ਉਹ ਗੱਲ ਸੁਣ ਭਗਤ ਸਿੰਘ ਸਰਦਾਰਾ, ਦੇਸ਼ ਆਜ਼ਾਦ ਕਰਾ ਦੇ ਪਿਆਰਾ। ਉਹ ਗੱਲ ਸੁਣ ਭਗਤ ਸਿੰਘ ਸਰਦਾਰਾ, ਦੇਸ਼ ਆਜ਼ਾਦ ਕਰਾ ਦੇ ਪਿਆਰਾ। ਚੜ੍ਹਦੀ ਫਾਂਸੀ ਮਾਰ ਹੁਲਾਰਾ, ਦੇਖੀ ਭੁੱਲ ਨਾ ਜਾਵੀਂ ਵੇ। ਹਾਏ ਮੇਰੀ ਉਜਲੀ ਕੁੱਖ ਨੂੰ ਭਗਤ ਸਿੰਘ ਦਾਗ ਨਾ ਲਾਵੀਂ ਵੇ। ਮੇਰੀ ਉਜਲੀ ਕੁੱਖ ਨੂੰ ਭਗਤ ਸਿੰਘ ਦਾਗ ਨਾ ਲਾਵੀਂ ਵੇ। ਉਹ ਗੱਲ ਸੁਣ ਮੇਰੀਏ ਭੋਲੀਏ ਮਾਏ, ਤੇਰੇ ਬੋਲ ਨਾ ਜਾਣ ਭੁਲਾਏ। ਉਹ ਗੱਲ ਸੁਣ ਮੇਰੀਏ ਭੋਲੀਏ ਮਾਏ, ਤੇਰੇ ਬੋਲ ਨਾ ਜਾਣ ਭੁਲਾਏ। ਭਾਵੇਂ ਜਿੰਦ ਜਾਂਦੀ ਤਾਂ ਜਾਏ, ਦੇਸ਼ ਆਜ਼ਾਦ ਕਰਾਉਣਾ ਤੇਰਾ ਤੇ ਭਾਰਤ ਦਾ ਜਗ ਤੇ ਨਾਂ ਚਮਕਾਉਣਾ। ਤੇਰਾ ਤੇ ਭਾਰਤ ਦਾ ਜਗ ਤੇ ਨਾਂ ਚਮਕਾਉਣਾ। ਉਹ ਗੱਲ ਸੁਣ ਦੁੱਲਿਆ ਸ਼ੇਰ ਜਵਾਨਾ, ਬਨ ਕੇ ਲਾੜੀ ਮੌਤ ਦਾ ਗਾਨਾ। ਉਹ ਗੱਲ ਸੁਣ ਦੁੱਲਿਆ ਸ਼ੇਰ ਜਵਾਨਾ, ਬਨ ਕੇ ਲਾੜੀ ਮੌਤ ਦਾ ਗਾਨਾ। ਸਰਜੀ ਸ਼ਮਾ ਤੇ ਪੁਰਵਾਨਾ ਤੈਨੂੰ ਵਿਦਿਆ ਕੀਤਾ ਵੇ। ਹੱਸ ਕੇ ਚੜ ਜਾ ਫਾਂਸੀ ਜੇ ਦੁੱਧ ਮਾਂ ਦਾ ਪੀਤਾ ਏ। ਹੱਸ ਕੇ ਚੜ ਜਾ ਫਾਂਸੀ ਜੇ ਦੁੱਧ ਮਾਂ ਦਾ ਪੀਤਾ ਏ। ਮੈਂ ਦਸ਼ਮੇਸ਼ ਦਾ ਲਾਲ ਕਹਾਵਾਂ, ਤੇਰੀ ਕੁੱਖ ਨੂੰ ਦਾਗ ਨਾ ਲਾਵਾਂ। ਮੈਂ ਦਸ਼ਮੇਸ਼ ਦਾ ਲਾਲ ਕਹਾਵਾਂ, ਤੇਰੀ ਕੁੱਖ ਨੂੰ ਦਾਗ ਨਾ ਲਾਵਾਂ। ਚੜ ਕੇ ਫਾਂਸੀ ਮੌਤ ਵੇ ਆਵਾਂ, ਮੈਂ ਅੰਗਰੇਜ਼ ਕੀ ਜਾਣੂਗਾ। ਮੈਂ ਜੜ ਜੂੰਗਾ ਫਾਂਸੀ ਦੇਸ਼ ਆਜ਼ਾਦੀਆਂ ਮਾਣੂੰਗਾ। ਮੈਂ ਜੜ ਜੂੰਗਾ ਫਾਂਸੀ ਦੇਸ਼ ਆਜ਼ਾਦੀਆਂ ਮਾਣੂੰਗਾ। ਉਹ ਗੱਲ ਸੁਣ ਦੁੱਲਿਆ ਭਗਤ ਸਿਉਂ ਸ਼ੇਰਾ, ਦੂਰ ਵਧੇ ਹੌਸਲਾ ਤੇਰਾ, ਦੂਰ ਵਧੇ ਹੌਸਲਾ ਮੇਰਾ, ਪਤੰਗਿਆਂ ਤੇ ਸੜਦੇ ਦਾ। ਭਾਰ ਕਟੇ ਨਾ ਤੇਰਾ ਭਗਤ ਸਿਉਂ ਫਾਂਸੀ ਚੜਦੇ ਦਾ। ਭਾਰ ਕਟੇ ਨਾ ਤੇਰਾ ਭਗਤ ਸਿਉਂ ਫਾਂਸੀ ਚੜਦੇ ਦਾ। ਮੈਂ ਦਾ ਵਤਨਾਂ ਤੋਂ ਕੁਰਬਾਨੀ, ਕੱਢਾਂ ਦੇ ਚੋਂ ਬੇਈਮਾਨੀ। ਮੈਂ ਦਾ ਵਤਨਾਂ ਤੋਂ ਕੁਰਬਾਨੀ, ਕੱਢਾਂ ਦੇ ਚੋਂ ਬੇਈਮਾਨੀ। ਬਾਣੇ ਦੀ ਤਾਰ ਜਵਾਨੀ ਸਿੱਧੀ, ਬਾਣੇ ਦੀ ਤਾਰ ਦਵਾਨੀ ਇੱਕ ਸ਼ਹੀਦੀ ਗਾਊਂ ਮਾਂ, ਫੇਰ ਆਜ਼ਾਦੀ ਹੀਰ ਤੇਰੇ ਅੰਗਣਾ ਵਿੱਚ ਆਊਂ ਮਾਂ, ਫੇਰ ਆਜ਼ਾਦੀ ਹੀਰ ਤੇਰੇ ਅੰਗਣਾ ਵਿੱਚ ਆਊਂ ਮਾਂ। ਉਹ ਗੱਲ ਸੁਣ ਭਗਤ ਸਿੰਘ ਸਰਦਾਰਾ, ਦੇਸ਼ ਆਜ਼ਾਦ ਕਰਾ ਦੇ ਪਿਆਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।